ਕਰੰਟ ਲੱਗਣ ਨਾਲ ਤਿੰਨ ਮੱਝਾਂ ਦੀ ਮੌਤ। ਮਾਮਲਾ ਡੀ ਏ ਵੀ ਸਕੂਲ ਮੂਸਾਪੁਰ ਰੋਡ ਦੇ ਪਿਛੇ ਦਾ ਹੈ ਕਿ ਗੁੱਜਰਾਂ ਦੀਆਂ ਤਿੰਨ ਮੱਝਾਂ ਕਰੰਟ ਲੱਗਣ ਨਾਲ ਮਰ ਗਈਆਂ। ਮੱਝਾਂ ਦੇ ਮਾਲਿਕ ਮੁਹੰਮਦ ਸ਼ਰੀਫ ਨੇ ਦੱਸਿਆ ਕਿ ਬਿਜਲੀ ਸਪਲਾਈ ਵਾਲੇ ਖੰਭੇ ਤੋਂ ਇੱਕ ਤਾਰ ਟੁੱਟ ਗਈ ਸੀ, ਜਿਸ ਨੂੰ ਵਿਭਾਗ ਵਾਲੇ ਖੰਭੇ ਦੇ ਨਾਲ ਹੀ ਲਪੇਟ ਗਏ ਸਨ। ਉਨ੍ਹਾਂ ਦੇ ਖੇਤਾਂ 'ਚ ਬਾੜ ਲਈ ਕੜਿਆਲੀ ਤਾਰ ਲੱਗੀ ਸੀ। ਜਦੋਂ ਪਸ਼ੂ ਅੱਜ ਖੇਤਾਂ 'ਚ ਗਏ ਤਾਂ ਕੜਿਆਲੀ ਤਾਰ ਬਿਜਲੀ ਦੀ ਟੁੱਟੀ ਤਾਰ ਨਾਲ ਲੱਗਣ ਕਰਕੇ ਮੱਝਾਂ ਨੂੰ ਕਰੰਟ ਪੈ ਗਿਆ। ਕਰੰਟ ਦਾ ਝਟਕਾ ਇੰਨਾ ਜ਼ਬਰਦਸਤ ਸੀ ਕਿ ਉਸ ਦੀਆਂ ਤਿੰਨ ਮੱਝਾਂ ਮੌਕੇ ਤੇ ਹੀ ਮਰ ਗਈਆਂ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਲਾਮ ਨਬੀ ਹੈ ਜੀ। ਆ ਮੁੰਡਾ।
ਕੀ ਇਸ ਮਾਮਲੇ ਬਾਰੇ ਤੁਸੀਂ?
ਇਹ ਹੈ ਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਇਹ ਬਿਜਲੀ ਵਾਲੀ ਅਣਗਹਿਲੀ ਨਾਲ ਇਹ ਕੰਮ ਹੋਇਆ, ਸਾਰਾ ਕੁਛ ਇਹਨਾਂ ਨੇ ਕਰਨ ਦਾ ਹੋਇਆ, ਨੁਕਸਾਨ ਜ਼ਿਆਦਾ ਹੈ ਜੀ ਇਹ।
ਤੇ ਤੁਸੀਂ ਕਹਿੰਦੇ ਇੱਥੇ ਬੱਚੇ ਵੀ ਖੇਡਦੇ ਰਹਿੰਦੇ ਆ।
ਸਾਰੇ ਇੱਥੇ ਸਾਰੇ ਘੁੰਮਦੇ ਵਿਹਲੇ ਵਿਹਲੇ ਖੇਤ ਵਿਹਲੇ ਖੇਤ ਕਰਕੇ ਸਾਰੇ ਨਿਆਣੇ ਸਾਰੇ ਘੁੰਮਦੇ।
ਇੱਥੇ ਆਹ ਸਾਡੀ ਨਾਲ ਹੀ ਹੈ ਜੀ। ਨਿਆਣੇ ਸਾਰੇ ਸਿਆਣੇ ਇੱਧਰ ਘੁੰਮਦੇ ਰਹਿੰਦੇ ਆ ਜੀ।
ਸਾਡੇ ਨਹੀਂ ਆਉਂਦੇ, ਪਿੰਡ ਵਾਲਿਆਂ ਦੇ ਵੀ ਸਾਰੇ ਨਿਆਣੇ ਬੱਚੇ ਸਾਰੇ ਘੁੰਮਦੇ ਆ ਇੱਥੇ, ਸਾਰੇ ਬੰਦੇ। ਉਹ ਬੰਦਾ ਤਾਰ ਦੇ ਉੱਪਰ ਤੇ ਟੱਪਿਆ ਕਿੱਥੇ ਨੂੰ ਆਇਆ ਸਾਹਮਣੇ ਦੁਕਾਨ, ਤਾਰ ਨੂੰ ਹੱਥ ਨਹੀਂ ਲਾਇਆ ਉਹਨੇ, ਹੱਥ ਨਹੀਂ ਲਾਇਆ। ਜੇ ਤਾਰ ਨੂੰ ਹੱਥ ਲਾ ਉਹ ਫਸ ਸਕਦਾ, ਫਸ ਸਕਦਾ।
ਚਾਰੇ ਪਾਸੇ ਬਾਉਂਡਰੀ ਕੀਤੀ ਹੋਈ ਜੀ, ਹੁਣ ਕੋਈ ਵੀ ਬੱਚਾ, ਨਿਆਣਾ, ਬੁੜਾ ਕੋਈ ਵੀ ਇੱਧਰ ਲੰਘਦੇ ਫਿਰਦੇ ਕੋਈ ਵੀ ਮਰ ਸਕਦਾ ਜੀ।
ਕੋਈ ਵੀ ਜਾ ਸਕਦਾ ਹੈ, ਪਸ਼ੂ ਤੇ ਪਸ਼ੂ, ਬੰਦਾ ਵੀ ਫਸ ਸਕਦਾ ਸੀ ਤੇ ਜਿੱਦਾਂ ਆਪਾਂ ਤੇ ਪਤਾ ਨਾਲ ਟੱਪ ਕੇ ਆਇਆ।
ਮੈਂ ਭਾਜੀ ਟੱਪ ਕੇ ਆਇਆ ਤਾਰਾਂ ਦੇ ਉੱਪਰੋਂ। ਉੱਪਰੋਂ ਟੱਪ ਕੇ ਆ ਗਿਆ, ਹੱਥ ਨਹੀਂ ਲਾਇਆ। ਜੇ ਮੈਂ ਹੱਥ ਲਾ ਦਿੰਦਾ ਮੈਨੂੰ ਵੀ ਲੱਗ ਜਾਣਾ ਸੀ ਕਰੰਟ।
ਇਹਨੂੰ ਲੱਗ ਜਾਣਾ ਸੀਗਾ ਤੇ ਇਹ ਅਸੀਂ ਬਚਿਆ। ਇਹ ਮੁੰਡੇ ਨੇ ਝੋਟੀ ਨੂੰ ਹੱਥ ਲਾ ਲਿਆ, ਪਤਾ ਕਰੰਟ ਲੱਗ ਗਿਆ ਮੁੰਡੇ ਨੂੰ। ਫਿਰ ਪਿੱਛੇ ਨੂੰ ਹਟਿਆ, ਤਦ ਨੂੰ ਮੱਝਾਂ ਵੀ ਡਿੱਗ ਪਈਆਂ। ਬਾਕੀ ਦੀਆਂ ਨਠਾ ਨਠੂ ਕੇ ਜਨੇ ਥੋੜੀ ਬਾਕੀ ਦੀਆਂ ਬਚਾਈਆਂ ਬਹੁਤ ਮੁਸ਼ਕਿਲ ਦੇ ਨਾਲ। ਹੁਣ ਇੱਧਰ ਰਾਤ ਕਰੰਟ ਆਉਂਦਾ ਕੋਈ ਤਾਂ ਪਤਾ ਨਹੀਂ ਸੀ ਨਾ ਕੋਈ ਵੀ। ਇਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਕੀ ਕਰਨਾ ਸੀ ਬਿਜਲੀ ਵਾਲਿਆਂ ਨੇ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੁਹੰਮਦ ਸ਼ਰੀਫ ਜੀ।
ਮੁਹੰਮਦ ਸ਼ਰੀਫ। ਕੀ ਘਟਨਾ ਹੋਈ ਇੱਥੇ?
ਮੱਝਾਂ ਤਾਰਾਂ ਨਾਲ ਲੱਗ ਗਈਆਂ ਕਰੰਟ ਨਾਲ।
ਕਰੰਟ ਕਦੋਂ ਕੁ ਪਤਾ ਲੱਗਾ ਤੁਹਾਨੂੰ?
ਇਹ 10 ਕੁ ਵਜੇ।
10 ਕੁ ਵਜੇ?
ਹਾਂਜੀ।
ਉਸ ਵੇਲੇ ਮਰ ਚੁੱਕੀਆਂ ਸੀ?
ਮਰ ਚੁੱਕੀਆਂ ਸੀ ਜੀ, ਮਿੰਟ ਹੀ ਲੱਗਾ ਇਹਨਾਂ ਨੂੰ ਤਾਂ ਖਤਮ ਹੋ ਗਿਆ।
ਫਿਰ ਬਿਜਲੀ ਬੋਰਡ ਵਾਲਿਆਂ ਨੂੰ ਦੱਸਿਆ ਤੁਸੀਂ?
ਦੱਸਿਆ ਜੀ, ਬਿਜਲੀ ਬੋਰਡ ਵਾਲਿਆਂ ਨੂੰ ਦੱਸਿਆ ਸਾਰਿਆਂ ਨੂੰ, ਅਜੇ ਤੱਕ ਕੋਈ ਨਹੀਂ ਆਇਆ ਇੱਥੇ।
ਅੱਛਾ।
ਹਾਂਜੀ।
ਤੇ ਪੁਲਿਸ ਪਹੁੰਚ ਗਈ?
ਹਾਂਜੀ, ਪੁਲਿਸ ਵਾਲੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋਇਆ ਜੀ 3, 3.5 ਲੱਖ ਦਾ ਹੋਇਆ। ਮੱਝਾਂ ਇੱਕ ਤਾਈ ਸੂਈ ਹੋਈ ਸੀਗੀ, ਇੱਕ ਸੂਣੇ ਵਾਲੀ ਦਿਨ ਰਾਤ, ਇੱਕ ਝੋਟੀ ਗੱਭਣ ਹੈ ਜੀ।
ਇਹ ਇੱਥੇ ਚਰਦੀਆਂ ਪਈਆਂ?
ਹਾਂਜੀ ਹਾਂਜੀ, ਇੱਥੇ ਤੁਰਦੀਆਂ ਫਿਰਦੀਆਂ ਜੀ। ਇਹ ਕਰੰਟ ਪਤਾ ਨਹੀਂ ਹੁਣ ਆਹ ਬਿਜਲੀ ਵਾਲੀ ਤਾਰ ਟੁੱਟੀ ਹੋਈ ਸੀਗੀ, ਬਿਜਲੀ ਵਾਲੇ ਇੱਥੇ ਲਪੇਟ ਕੇ ਚੱਲ ਗਏ, ਇਹਨਾਂ ਜੋੜ ਨਹੀਂ ਲਾਇਆ ਗਾ। ਕੰਡੇ ਵਾਲੀ ਤਾਰ ਨਾਲ ਲਪੇਟ ਕੇ ਚੱਲ ਗਏ ਇੱਥੇ।
ਕੰਡੇ ਵਾਲੀ ਤਾਰ
ਅਣਗਹਿਲੀ ਕਰਕੇ ਹੋਇਆ ਜੀ ਇਹ ਨੁਕਸਾਨ ਬਿਜਲੀ ਵਾਲਿਆਂ ਦਾ।